ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ ਜੀ ਗੁਰੂ ਨਾਨਕ ਦੀ ਬਾਗਬਾਨੀ ਦਿਖਾਉਣ ਲਈ। ਤੇ ਆਹ ਹੈਗਾ ਜੀ ਲੁਕਾਠਾਂ ਦਾ ਬੂਟਾ, ਇਹ ਲੁਕਾਟ ਲੱਗੇ ਹੋਏ ਹੈਗੇ ਆ ਜੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਆਹ ਹੈਗਾ ਜੀ ਬੂਟਾ ਰੋਜ਼ਮੈਰੀ ਦਾ। ਆ ਗਿਆ ਜੀ ਆਪਣਾ ਜਾਮਣਾਂ ਦਾ ਬੂਟਾ, ਐਤਕੀਂ ਲੱਗਿਆ ਸੀ ਫਰੂਟ ਇਹਦੇ ਉੱਤੇ। ਆਹ ਹੈਗਾ ਜੀ ਮਿਰਚਾਂ ਦਾ ਬੂਟਾ, ਦੇਖੋ ਮਿਰਚਾਂ ਲੱਗੀਆਂ। ਤੇ ਆਹ ਮੂਹਰੇ ਅਮਰੂਦਾਂ ਦਾ ਬੂਟਾ ਆ ਗਿਆ ਜੀ, ਆਹ ਫੇਰ ਮਿਰਚਾਂ ਦਾ ਆ ਗਿਆ। ਤੇ ਆਹ ਆਪਣੇ ਆ ਗਏ ਜੀ ਗੰਨੇ। ਤੇ ਆਹ ਨਾਲ ਥੋੜ੍ਹੇ ਉਹ ਛੋਟੇ ਬੂਟੇ ਅਦਰਕ ਦੇ ਹੈਗੇ ਆ। ਆਪਣੇ ਆ ਗਈਆਂ ਜੀ ਕੀਵੀ ਦੀਆਂ ਬੇਲਾਂ। ਤੇ ਕੀਵੀ ਜਿਹੜਾ ਫਰੂਟ ਹੁੰਦਾ ਹੈ, ਇਹ ਕੀਵੀ ਦੀਆਂ ਬੇਲਾਂ ਹੈਗੀਆਂ ਜੀ। ਤੇ ਆਹ ਸ਼ੈੱਡ ਆਪਾਂ ਆਪ ਹੀ ਐਂ ਬਣਾ ਲਿਆ ਸੀਗਾ, ਥੱਲੇ ਪੋਲ ਕੱਢ ਕੇ ਉੱਤੇ ਆਹ ਜਾਲੀ ਪਾਈ ਹੋਈ ਹੈ, ਤਾਂ ਕਿ ਇਹਦੇ ਉੱਤੇ ਬੇਲਾਂ ਚੜ੍ਹ ਜਾਂਦੀਆਂ ਕਰੇਲੇ ਦੀਆਂ, ਕੱਦੂਆਂ ਵਗੈਰਾ ਦੀਆਂ। ਤੇ ਆਹ ਆ ਗਈ ਜੀ ਆਪਣੀ ਬਲੈਕਬੇਰੀ, ਇਹ ਹੁਣ ਚੱਲ ਪਈ, ਹੁਣ ਇਹਦੇ ਉੱਤੇ ਫਰੂਟ ਲੱਗੂਗਾ। ਤੇ ਆਹ ਬੂਟਾ ਆ ਗਿਆ ਜੀ ਆਪਣਾ ਐਵੋਕਾਡੋ ਦਾ। ਆਹ ਥੱਲੇ ਪੁਦੀਨਾ ਆ ਗਿਆ ਜੀ, ਵਿੱਚ ਆ ਗਿਆ ਜੀ ਅਰਬੀ ਦਾ ਬੂਟਾ। ਤੇ ਆਹ ਮਿਰਚਾਂ ਇੱਥੇ ਵੀ ਹੈਗੀਆਂ ਜੀ। ਤੇ ਆਹ ਹੈਗਾ ਜੀ ਅਰੂਗੁਲਾ, ਅਰੂਗੁਲਾ ਕਹਿੰਦੇ ਆ ਜੀ ਇਹਨੂੰ, ਇਹਦਾ ਸਾਗ ਵੀ ਬਣ ਜਾਂਦਾ ਹੈ ਤੇ ਇਹਦੀ ਭੁਰਜੀ ਵੀ ਬਣ ਜਾਂਦੀ ਹੈ। ਤੇ ਆਹ ਹੈਗਾ ਜੀ ਕਫੀਰ ਨਿੰਬੂ ਦਾ ਬੂਟਾ। ਤੇ ਆਹ ਮਿਰਚਾਂ ਹੈਗੀਆਂ ਜੀ। ਤੇ ਆਹ ਦੇਖੋ ਮਿਰਚਾਂ, ਇਹ ਬਟਨਾਂ ਵਰਗੀਆਂ ਮਿਰਚਾਂ ਜੀ ਹੈਗੀਆਂ, ਅੱਗ ਵਰਗੀਆਂ ਤਿੱਖੀਆਂ। ਤੇ ਆਹ ਹੈਗਾ ਜੀ ਆਪਣਾ ਰੈੱਡ ਬਲੱਡ ਔਰੇਂਜ ਸੰਤਰੇ ਦਾ ਬੂਟਾ ਜੀ। ਆ ਗਈ ਜੀ ਗੋਜੀ ਬੇਰੀ, ਗੋਜੀ ਬੇਰੀ ਦੇ ਉੱਤੇ ਹੁਣ ਸੀਜ਼ਨ ਆ ਰਿਹਾ ਹੈ, ਹੁਣ ਫੁੱਲ ਲੱਗੇ, ਫਰੂਟ ਲੱਗੂ। ਆਹ ਹੈਗਾ ਜੀ ਆਪਣਾ ਸੇਬਾਂ ਦਾ ਬੂਟਾ। ਤੇ ਆਹ ਹੈਗਾ ਜੀ ਆਪਣਾ ਨਿੰਬੂਆਂ ਦਾ ਬੂਟਾ। ਤੇ ਆਹ ਵਿੱਚੇ ਵਿੱਚੇ ਮਿਰਚਾਂ ਤੁਰੀਆਂ ਫਿਰਦੀਆਂ, ਵਿੱਚੇ ਮਟਰ। ਤੇ ਆਹ ਆਪਣਾ ਆ ਗਿਆ ਜੀ ਐਪਰੀਕੋਟ। ਆਹ ਦੇਖੋ ਜੀ, ਐਪਰੀਕੋਟ ਹੁਣ ਸ਼ੁਰੂ ਹੋ ਗਏ, ਇਹਨਾਂ ਦਾ ਸੀਜ਼ਨ ਹੁੰਦਾ ਗਰਮੀਆਂ 'ਚ। ਤੇ ਥੱਲੜੇ ਪਾਸੇ ਆਪਾਂ ਲਾਇਆ ਹੋਇਆ ਜੀ ਕੁਆਰ। ਤੇ ਇਹ ਹੈਗਾ ਜੀ ਆਪਣਾ ਅਮਰੂਦਾਂ ਦਾ ਬੂਟਾ ਜੀ, ਇਹਨੂੰ ਲਾਲ ਜਿਹੇ ਅਮਰੂਦ ਲੱਗਦੇ ਆ ਜੀ, ਵਿੱਚੋਂ ਪਿੰਕ ਪਿੰਕ ਕਹਿੰਦੇ ਨੇ ਆਪਾਂ। ਤੇ ਆਹ ਬੂਟਾ ਆ ਗਿਆ ਜੀ ਆਪਣਾ ਇਲਾਇਚੀਆਂ ਦਾ, ਹਰੀਆਂ ਇਲਾਇਚੀਆਂ ਛੋਟੀਆਂ। ਤੇ ਆਹ ਆ ਗਿਆ ਜੀ ਪਰਸਿਮਨ। ਤੇ ਆਹ ਹੈਗੇ ਜੀ ਆਪਣੇ ਮਟਰ, ਇਹ ਖਾਣ ਵਾਲੇ ਮਟਰ ਹੈਗੇ ਆ ਜੀ। ਇਹਦੇ ਵਿੱਚ ਮੋਟੇ ਹੋ ਜਾਣ ਚਾਹੇ ਪਤਲੇ ਰਹਿਣ, ਇਹਦੇ 'ਚ ਧਾਗਾ ਜਿਹਾ ਨਹੀਂ ਹੁੰਦਾ, ਉਹ ਪਲਾਸਟਿਕ ਜਿਹੀ ਹੁੰਦੀ ਹੈ, ਉਹ ਨਹੀਂ ਹੈਗੀ ਇਹਨਾਂ 'ਚ। ਇਹ ਖਾਣ ਵਾਲੇ ਆ, ਬਹੁਤ ਵਧੀਆ ਮਿੱਠੇ ਨੇ। ਤੇ ਆਹ ਹੈਗੇ ਜੀ ਬੂਟੇ ਪੱਕ ਚੱਲੇ ਇਹ, ਤੇ ਇਸ ਨੂੰ ਮੈਂ ਦੱਸਦਾ ਯਾਦ ਕਰਕੇ। ਤੇ ਆਹ ਹੈਗਾ ਸੰਤਰਿਆਂ ਦਾ ਬੂਟਾ। ਤੇ ਆਹ ਮਟਰ ਆਪਣੇ ਬੀ ਵੀ ਨਾਲ ਹੀ ਪਕਾ ਲੈਂਦੇ ਹੁੰਦੇ ਆ ਜੀ, ਆਹ ਬੀ ਰੱਖ ਲੈਂਦੇ ਹੁੰਦੇ ਆ, ਆਪੇ ਬੀ ਬਣ ਜਾਂਦੇ ਨੇ ਅਗਲੇ ਸਾਲ ਵਾਸਤੇ। ਤੇ ਆਹ ਬੂਟਾ ਆ ਗਿਆ ਜੀ ਆਪਣਾ ਗੋਲਡਨ ਬੇਰੀ ਦਾ, ਆਹ ਆ ਗਿਆ ਜੀ ਸੰਤਰਿਆਂ ਦਾ।
ਤੇ ਆਹ ਮਟਰ ਨਾਲ ਚੱਲੀ ਜਾਂਦੇ ਆ, ਵਿੱਚ ਹੀ ਸ਼ਿਮਲਾ ਮਿਰਚਾਂ। ਤੇ ਆਹ ਬਰੋਕਲੀ ਦੇ ਬੂਟੇ ਹੈ ਜੀ, ਇਹ ਆਹ ਬਰੋਕਲੀ ਦਾ ਬੂਟਾ, ਇਹ ਬਰੋਕਲੀ ਤੇ ਹੁਣ ਬੀ ਬਣ ਜੂਗਾ। ਤੇ ਆਹ ਵੱਡੇ ਸੰਤਰਿਆਂ ਦਾ ਬੂਟਾ ਜੀ ਆਪਣੇ ਇੰਡੀਆ ਵਾਲਿਆਂ ਦਾ, ਉਹ ਟੋਪੀ ਵਾਲੇ ਸੰਤਰੇ। ਥੱਲੇ ਪਾਸੇ ਆ ਗਈ ਜੀ ਆਹ ਪਾਲਕ ਆਪਣੀ। ਤੇ ਆਹ ਆ ਗਿਆ ਜੀ ਨਾਲ ਡਰੈਗਨ ਫਰੂਟ। ਤੇ ਆਹ ਬੂਟਾ ਆ ਗਿਆ ਜੀ ਆਪਣਾ ਪਰੂਨ ਦਾ, ਇਹਦੇ ਉੱਤੇ ਲੱਗੇ ਆ ਜੀ ਪਰੂਨ ਹੁਣ। ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਅੱਜ ਘਰ ਦਾ ਖੱਬਾ ਪਾਸਾ, ਸੱਜਾ ਪਾਸਾ ਤੇ ਪਿਛਲਾ ਪਾਸਾ, ਇਹ ਸਾਰਾ ਤੁਹਾਨੂੰ ਆਪਾਂ ਦਿਖਾ ਕੇ ਹਟਾਂਗੇ। ਤੇ ਆਹ ਗੰਨੇ ਆ ਗਏ, ਵਿੱਚ ਮਟਰ ਚੱਲੀ ਜਾਂਦੇ ਜੀ। ਆਹ ਚਿੱਟੇ ਫੁੱਲ ਆ ਗਏ ਜੀ, ਇਹ ਚੈਰੀ ਦਾ ਬੂਟਾ ਹੈਗਾ ਜੀ। ਤੇ ਆਹ ਹੈਗਾ ਜੀ ਆਪਣਾ ਨਾਸ਼ਪਤੀਆਂ ਦਾ ਬੂਟਾ, ਨਾਸ਼ਪਤੀਆਂ ਇੰਡੀਆ ਵਾਲੀਆਂ। ਤੇ ਅਵਕਾਡੋ ਦਾ ਬੂਟਾ ਹੈਗਾ ਜੀ, ਇਹਦੇ ਉੱਤੇ ਹੁਣ ਆਹ ਤਿਆਰ ਹੋ ਜਾਣਗੇ ਜੀ। ਆਹ ਦੇਖੋ ਫੁੱਲ ਲੱਗੀ ਜਾਂਦੇ ਆ, ਇਹਦਾ ਫਲ, ਇਹਨੂੰ ਪੂਰਾ ਸਾਲ ਲੱਗ ਜਾਂਦੇ ਅਵਕਾਡੋ ਨੂੰ। ਤੇ ਆਹ ਹੈਗੀ ਜੀ ਆਪਣੀ ਪੇਂਦੂ ਬੇਰੀ, ਤੇ ਹੁਣ ਚੱਲੀ ਆ ਜੀ ਇਹ, ਹੁਣ ਗਰਮੀਆਂ ਦੇ ਵਿੱਚ ਚੱਲਦੀ ਹੈ, ਸਿਆਲ 'ਚ ਇਹਦੇ ਪੱਤੇ ਡਿੱਗ ਜਾਂਦੇ ਨੇ। ਤੇ ਆਹ ਹੈਗਾ ਜੀ ਚਾਰ ਤਰ੍ਹਾਂ ਦਾ ਆਪਣੇ ਕੋਲੇ ਆਲੂ ਬੁਖਾਰਾ। ਇਹਦੇ ਤੇ ਪੀਲੇ ਵੀ ਲੱਗਦੇ ਆ ਜੀ, ਹਰੇ ਵੀ ਲੱਗਦੇ ਆ, ਲਾਲ ਵੀ ਲੱਗਦੇ ਆ ਤੇ ਦੋ ਤਿੰਨ ਰੰਗੇ ਮਿਕਸ ਜਿਹੇ ਵੀ ਲੱਗਦੇ ਆ। ਤੇ ਆਹ ਨਾਲ ਹੈਗੀ ਜੀ ਆਪਣੀ ਇਹ ਖੂੰਜੇ 'ਚ ਅੰਗੂਰਾਂ ਦੀ ਬੇਲ, ਤੇ ਹੁਣ ਇਹਦਾ ਗਰਮੀ 'ਚ ਇਹਨੇ ਚੱਲਣਾ ਤੇ ਸਰਦੀ 'ਚ ਇਹਦੇ ਪੱਤੇ ਡਿੱਗ ਜਾਂਦੇ ਨੇ। ਜੀ ਆਪਣਾ ਕੇਲਿਆਂ ਦਾ ਬੂਟਾ, ਕੇਲੇ ਬਹੁਤ ਲੱਗਦੇ ਜੀ ਇਹਦੇ ਕੋਲੇ ਆਪਣੇ ਕੋਲੇ। ਤੇ ਆਹ ਸਾਰੇ ਬੋਕ ਚਾਏ ਹੈਗੇ ਜੀ, ਇਹਦਾ ਸਾਗ ਬਣ ਜਾਂਦਾ ਹੈ ਤੇ ਭੁਰਜੀ ਬਣ ਜਾਂਦੀ ਹੈ। ਤੇ ਆਹ ਆਪਣਾ ਆ ਗਈ ਲਸਣ ਜੀ, ਘਰੇ ਬੀਜੀ ਹੋਈ ਦੇਸੀ ਲਸਣ। ਤੇ ਲਸਣ ਦੇ ਨਾਲ ਆਹ ਆ ਗਿਆ ਜੀ ਆਪਣਾ ਧਨੀਆ ਆ ਗਿਆ ਜੀ। ਇਹ ਧਨੀਆ ਹੁਣ ਪੱਕ ਚੱਲਿਆ ਜੀ, ਤੇ ਇਹਦੀ ਪੱਕ ਕੇ ਇਹਦੇ ਬੀ ਇੱਥੇ ਡਿੱਗ ਜਾਣਾ। ਵਨ ਟਾਈਮ, ਇੱਕ ਵਾਰੀ ਦੀ ਲਾਉਣ ਹੈਗਾ ਜੀ। ਆਹ ਥੱਲੇ ਨਵੇਂ ਬੀ ਵੀ ਉੱਗਰੀ ਜਾਂਦੇ ਨੇ ਤੇ ਪੱਕ ਵੀ ਜਾਂਦੇ ਨੇ। ਤੇ ਆਹ ਆਪਣਾ ਹੈਗਾ ਜੀ ਗਮਲੇ ਦੇ ਵਿੱਚ ਲਾਇਆ ਹੋਇਆ ਪੁਦੀਨਾ ਦੋਸਤੋ। ਆ ਗਈਆਂ ਜੀ ਆਪਣੀਆਂ ਥੱਲੇ ਮੂਲੀਆਂ। ਦੇਖੋ ਜੀ, ਆਹ ਮੂਲੀਆਂ ਬਣੀਆਂ ਹੋਈਆਂ ਵਧੀਆ, ਤੇ ਖਾਣ ਵਾਸਤੇ ਘਰੇ ਮੂਲੀਆਂ ਮੁੱਕਦੀਆਂ ਨਹੀਂ ਹੈਗੀਆਂ, ਵਾਧੂ ਰਹਿੰਦੀਆਂ ਨੇ। ਤੇ ਆ ਗਿਆ ਜੀ ਆਪਣਾ ਗ੍ਰੇਪ ਫਰੂਟ ਆ ਗਿਆ ਇੱਥੇ। ਤੇ ਆਹ ਦੇਸੀ ਆਪਣੀ ਗੋਲ ਪਿੰਡਾਂ ਵਾਲੀ ਬੇਰੀ ਆ ਗਈ। ਤੇ ਆ ਗਿਆ ਜੀ ਆਪਣਾ ਖੰਜੂਰਾਂ ਦਾ ਬੂਟਾ। ਤੇ ਆ ਗਿਆ ਜੀ ਆਪਣਾ ਕੜ੍ਹੀ ਪੱਤਾ। ਤੇ ਆ ਇੱਥੇ ਫੇਰ ਅਮਰੂਦਾਂ ਦਾ ਬੂਟਾ ਆ ਗਿਆ ਜੀ। ਆਪਣੇ ਕੋਲੇ ਚਾਰ ਬੂਟੇ ਆ ਜੀ ਅਮਰੂਦਾਂ ਦੇ, ਤੇ ਤਿੰਨ ਬੂਟੇ ਹੈਗੇ ਅਵਕਾਡੋ ਦੇ। ਤੇ ਆਹ ਹੈਗੀ ਆ ਜੀ ਇੱਕ ਬੂਟਾ ਆ ਗਿਆ ਜੀ ਅਵਕਾਡੋ ਦਾ। ਆ ਗਈ ਹੈ ਜੀ ਗੋਲਡਨ ਬੇਰੀ। ਇਹ ਬਹੁਤ ਵਧੀਆ ਫਰੂਟ ਹੈਗਾ ਜੀ। ਇਹ ਮੈਂ ਤੁਹਾਨੂੰ ਫਰੂਟ ਵੀ ਦਿਖਾ ਦਿੰਦਾ। ਤੇ ਜਦੋਂ ਇਹ ਪੱਕ ਜਾਂਦਾ, ਇਹ ਨਾ ਐਂ ਬਾਹਰੋਂ ਸੁੱਕ ਜਾਂਦੀ ਹੈ ਜੀ, ਬਾਹਰੋਂ ਸੁੱਕ ਜਾਂਦੀ ਹੈ ਤੇ ਅੰਦਰ ਪੀਲੇ ਰੰਗ ਦੀ ਗੋਲਡਨ ਬੇਰੀ ਹੈਗੀ ਹੈ ਜੀ। ਆਹ ਹੈਗੀ ਹੈ ਜੀ ਗੋਲਡਨ ਬੇਰੀ। ਇਸ ਤਰ੍ਹਾਂ ਜਿਵੇਂ ਆਪਣੇ ਪਿੰਡਾਂ ਵਾਲੇ ਦੇਸੀ ਵੱਡੇ ਬੇਰ ਹੁੰਦੇ ਨਾ, ਇਸ ਤਰ੍ਹਾਂ ਬਣ ਜਾਂਦੀ ਹੈ ਗੋਲਡਨ ਬੇਰੀ। ਤੇ ਆਹ ਦੇਖੋ, ਹੁਣ ਇਹ ਗੋਲਡਨ ਬੇਰੀ ਹੈ ਜੀ ਸਾਰੀ। ਇਸ ਖੇਤੀਬਾੜੀ ਦੇ ਵਿੱਚ ਮੇਰਾ ਘੱਟ ਤੇ ਮੇਰੀ ਸਿੰਘਣੀ, ਮੇਰੀ ਵਾਈਫ, ਮੇਰੀ ਲਾਈਫ ਪਾਰਟਨਰ ਮਨਜੀਤ ਕੌਰ ਦਾ ਬਹੁਤ ਭਾਰੀ ਯੋਗਦਾਨ ਹੈ ਜੀ। ਉਹ ਵੀ ਸਾਰਾ ਦਿਨ ਜਦੋਂ ਡਿਊਟੀ ਤੋਂ ਆ ਜਾਂਦੇ ਨੇ, ਜੌਬ ਤੋਂ, ਤੇ ਨਾਲ ਤਾਂ 8 ਘੰਟੇ ਜੌਬ ਕਰਕੇ ਆਉਂਦੇ ਆ ਤੇ ਨਾਲੇ ਫਿਰ ਇੱਥੇ ਮੇਰੇ ਨਾਲ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਯੋਗਦਾਨ ਵਟਾਉਂਦੇ ਆ ਜੀ। ਤੇ ਤੁਹਾਨੂੰ ਸਾਰਿਆਂ ਨੂੰ ਬਾਏ ਕਹਿੰਦੇ ਆ ਜੀ, ਸਤਿ ਸ੍ਰੀ ਅਕਾਲ। ਤੇ ਦੋਸਤੋ, 1 ਇੰਚ ਵੀ ਫਾਲਤੂ ਜਗ੍ਹਾ ਨਾ ਜਾਣ ਦਿਓ, ਆਪਣੀ ਖੇਤੀ ਆਪ ਕਰੋ। ਘੱਟੋ ਘੱਟ ਆਪਣੇ ਲਈ ਫਲ, ਫਰੂਟ, ਸਬਜ਼ੀਆਂ ਤੁਸੀਂ ਲਾ ਸਕਦੇ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੂੰਗਾ ਵੀ ਅੱਜ ਤੱਕ ਅਸੀਂ ਕਦੇ ਬਾਜ਼ਾਰ ਚੋਂ ਸਬਜ਼ੀ ਮੁੱਲ ਨਹੀਂ ਲਈ, ਸਾਰੀ ਘਰ ਦੀ ਹੈਗੀ ਹੈ ਜੀ। ਇਕੱਲਾ ਲੂਣ ਤਾਂ ਜ਼ਰੂਰ ਲਿਆਉਂਦੇ ਹਾਂ, ਹੋਰ ਕੋਈ ਚੀਜ਼ ਨਹੀਂ ਮੁੱਲ ਲਈ। ਸੋ ਦੋਸਤੋ, ਨਾਲੇ ਤਾਂ ਆਪਣਾ ਫਾਲਤੂ ਟਾਈਮ ਖਰਾਬ ਕਰਨ ਨਾਲੋਂ ਤੁਸੀਂ ਆਪਣੇ ਘਰੇ ਇੰਜੋਏ ਕਰੋ, ਨਾਲੇ ਆਪਣੀਆਂ ਸਬਜ਼ੀਆਂ, ਫਲ ਫਰੂਟ ਉਗਾਓ। ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਇਜਾਜ਼ਤ ਮੰਗਦਾ ਹਾਂ ਜੀ। ਰੱਬ ਰਾਖਾ, ਸਤਿ ਸ੍ਰੀ ਅਕਾਲ।